ਦੋਸਤੋ, ਮੈਂ Gaurav pandit, ਸੇਵਾਦਾਰ ਹਲਕਾ ਸੁਲਤਾਨਪੁਰ ਲੋਧੀ, ਸ਼੍ਰੋਮਣੀ ਅਕਾਲੀ ਦਲ। ਦੋਸਤੋ, ਅੱਜ ਮੈਂ ਤੁਹਾਡੇ ਸਭ ਦੇ ਨਾਲ, ਸਾਰੇ ਪੰਜਾਬੀ ਭਰਾਵਾਂ ਨਾਲ, NRI ਵੀਰਾਂ ਨਾਲ, ਦਾਨੀ ਸੱਜਣਾਂ ਨਾਲ ਇੱਕ ਗੱਲ ਸਾਂਝੀ ਕਰਨ ਜਾ ਰਿਹਾ ਕਿ ਮੈਂ ਇੱਕ ਆਪਣੇ ਪਲਾਟ ਪਿੰਡ ਦੇ ਵਿੱਚ ਇੱਕ ਪਲਾਟ ਦੇ ਉੱਪਰ ਇੱਕ ਅਨਾਥ ਆਸ਼ਰਮ ਬਣਾਉਣਾ ਚਾਹੁੰਦਾ। ਅਨਾਥ ਆਸ਼ਰਮ ਬਣਾਉਣਾ ਚਾਹੁੰਦਾ ਤਾਂ ਕਿ ਮੈਂ ਕਈ ਗਰੀਬਾਂ ਦਾ, ਕਈ ਮਾਵਾਂ ਦਾ, ਕਈ ਭੈਣਾਂ ਦਾ, ਕਈ ਧੀਆਂ ਦਾ ਸਹਾਰਾ ਬਣ ਸਕਾਂ, ਬਜ਼ੁਰਗਾਂ ਦਾ, ਚਾਹੇ ਉਹ ਮੇਲ ਆ ਚਾਹੇ ਫੀਮੇਲ ਆ, ਉਹਨਾਂ ਦਾ ਸਹਾਰਾ ਬਣ ਸਕਾਂ। ਇਸ ਵਾਸਤੇ ਬਹੁਤ ਪੈਸਿਆਂ ਦੀ ਲੋੜ ਆ, ਜੋ ਕਿ ਅਜੇ ਸਿਸਟਮ ਇੰਨਾ ਸੈੱਟ ਨਹੀਂ ਗਾ, ਕਿਉਂਕਿ ਮੈਂ ਉਹਨਾਂ ਲੀਡਰਾਂ ਵਾਲਾ ਹਿਸਾਬ ਨਹੀਂ ਆ ਕਿ ਮੈਂ ਕਿਸੇ ਦੇ ਕੋਲੋਂ ਲੱਖਾਂ 'ਚ ਜਾਂ ਹਜ਼ਾਰਾਂ 'ਚ ਕੰਮ ਦੇ ਪੈਸੇ ਲਵਾਂ। ਇਸ ਲਈ ਮੈਂ ਆਪਣੇ ਦਾਨੀ ਸੱਜਣਾਂ ਨੂੰ, ਆਪਣੇ ਵੀਰਾਂ ਭੈਣਾਂ ਭਰਾਵਾਂ ਨੂੰ, ਆਪਣੇ NRI ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਕਿ ਮੇਰਾ ਇਸ ਅਨਾਥ ਆਸ਼ਰਮ ਬਣਾਉਣ ਦੇ ਵਿੱਚ ਸਾਥ ਦਿਓ ਵੱਧ ਤੋਂ ਵੱਧ, ਤਾਂ ਕਿ ਆਪਾਂ ਕਈ ਬੇਸਹਾਰਿਆਂ ਦਾ, ਧੀਆਂ ਦਾ, ਭੈਣਾਂ ਦਾ, ਮਾਵਾਂ ਦਾ, ਬਜ਼ੁਰਗਾਂ ਦਾ, ਮੇਲ ਹੋਣ ਚਾਹੇ ਫੀਮੇਲ, ਉਹਨਾਂ ਦਾ ਸਹਾਰਾ ਬਣ ਸਕੀਏ। ਅਨਾਥ ਆਸ਼ਰਮ ਬਣਾਵਾਂਗੇ, ਉਹਦੇ ਵਿੱਚ ਸਾਰੀਆਂ ਸਹੂਲਤਾਂ ਹੋਣਗੀਆਂ ਅਤੇ ਬਾਕੀ ਜਿੱਦਾਂ ਵੀ ਅਗਾੜੀ ਪ੍ਰੋਸੈਸ ਚੱਲੂਗਾ, ਸਾਰੇ ਸੱਜਣਾਂ ਦੇ ਸਾਥ ਦੇ ਨਾਲ ਹੀ ਚੱਲੂਗਾ। ਇਹਦੇ ਲਈ ਮੈਨੂੰ ਪੈਸਿਆਂ ਦੀ ਵੀ ਲੋੜ ਨਹੀਂ ਗੀ, ਤੁਸੀਂ ਸਮਾਨ ਸਟਵਾ ਦਿਓ। ਜਿਹੜੇ ਵੀ ਦਾਨੀ ਵੀਰ ਆ, ਸਮਾਨ ਸਟਾ ਦੇਣ ਅਤੇ ਆਪਾਂ ਜਿਹੜੀ ਬਿਲਡਿੰਗ ਛੱਤ ਕੇ ਉੱਥੇ ਜਿਹੜਾ ਰਿਹਾਇਸ਼ਯੋਗ ਬਣਾ ਸਕੀਏ ਉਸ ਨੂੰ। ਇਸ ਲਈ ਮੇਰੇ ਸਾਰੇ ਦਾਨੀ ਸੱਜਣਾਂ ਨੂੰ, ਵੀਰਾਂ ਭੈਣਾਂ ਭਰਾਵਾਂ ਨੂੰ, ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ, NRI ਵੀਰਾਂ ਨੂੰ, ਕਿ ਵੱਧ ਤੋਂ ਵੱਧ ਮੇਰੀ ਮਦਦ ਕਰੋ ਤਾਂ ਕਿ ਮੈਂ ਇਹ ਅਨਾਥ ਆਸ਼ਰਮ ਬਣਾ ਸਕਾਂ ਅਤੇ ਸਿਰੇ ਚੜ੍ਹਾ ਸਕਾਂ ਇਸ ਕੰਮ ਨੂੰ, ਜਿਹੜਾ ਮੈਂ ਇੱਕ ਚੰਗਾ ਕੰਮ ਕਰਨ ਜਾ ਰਿਹਾ ਪੰਜਾਬ ਦੇ ਲਈ, ਪੰਜਾਬ ਦੇ ਧੀਆਂ ਭੈਣਾਂ ਦੇ ਲਈ, ਉਹਦੇ ਵਿੱਚ ਮੈਂ ਸਫਲ ਹੋ ਸਕਾਂ। ਅਤੇ ਪਹਿਲਾਂ ਤਾਂ ਜਿਹੜਾ ਧੀ ਪੁੱਤ ਆਪਣੇ ਮਾਂ ਪਿਓ ਨੂੰ ਕੁੱਟ ਕੇ ਜਾਂ ਮਾਰ ਕੇ ਜ਼ਮੀਨ ਜਾਇਦਾਦ ਨਾਂ ਕਰਾ ਕੇ ਕੱਢ ਦਿੰਦਾ, ਉਹਨਾਂ 'ਤੇ ਕਾਨੂੰਨੀ ਕਾਰਵਾਈ ਵੀ ਹੋਊਗੀ, ਇਹ ਵੀ ਕਾਨੂੰਨ ਬਣ ਚੁੱਕਾ, ਅਤੇ ਉਹਦਾ ਸੋਧਾ ਵੀ ਲਾਇਆ ਜਾਊਗਾ, ਉਹ 'ਤੇ ਕਾਰਵਾਈ ਵੀ ਕਰਾਈ ਜਾਊਗੀ। ਬਾਕੀ ਜੇ ਕੋਈ ਨਹੀਂ ਆ, ਜਿਹਦਾ ਕੋਈ ਸਹਾਰਾ ਹੋਊਗਾ, ਸਾਰਾ ਜਿਹੜੀ ਇੱਕ ਟੀਮ ਉਸ ਅਨਾਥ ਆਸ਼ਰਮ ਦੀ ਇੱਕ ਟੀਮ ਜਿਹੜੀ ਤਿਆਰ ਹੋਊਗੀ, ਜੋ ਰਜਿਸਟਰਡ ਕਰਵਾਵਾਂਗੇ, ਜਿਹਦੇ ਵਿੱਚ ਪ੍ਰਧਾਨ, ਚੇਅਰਮੈਨ, ਮੈਂਬਰ ਸਾਰੇ ਹੋਣਗੇ, ਜੋ ਇਸ ਅਨਾਥ ਆਸ਼ਰਮ ਨੂੰ ਅੱਗੇ ਵਧਾਉਣ ਦੇ ਵਿੱਚ ਪੂਰਾ ਪੂਰਾ ਸਾਥ ਦੇਣਗੇ। ਅਤੇ ਮੇਰੀ ਸਾਰੇ ਦਾਨੀ ਵੀਰਾਂ ਨੂੰ, NRI ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਤੱਕ ਮੇਰੀ ਆਵਾਜ਼ ਪਹੁੰਚਦੀ ਹੈ, ਜਿੱਥੋਂ ਤੱਕ ਮੇਰੀ ਵੀਡੀਓ ਪਹੁੰਚਦੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਭਰਾ, ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਸਾਰੇ ਥੋੜ੍ਹਾ ਥੋੜ੍ਹਾ ਵੀ ਕਰਕੇ ਮੇਰੀ ਮਦਦ ਕਰਨ, ਤਾਂ ਕਿ ਮੈਂ ਇਹ ਅਨਾਥ ਆਸ਼ਰਮ ਬਣਾਉਣ ਦੇ ਵਿੱਚ ਸਫਲ ਹੋ ਸਕਾਂ ਅਤੇ ਪੰਜਾਬ ਦੇ ਲਈ ਕੋਈ ਚੰਗਾ ਕਰ ਸਕਾਂ। ਅਤੇ ਗਰੀਬਾਂ ਦਾ ਤੇ ਬੇਸਹਾਰਿਆਂ ਦਾ ਸਹਾਰਾ ਬਣ ਸਕਾਂ, ਜੋ ਕਿ ਤੁਹਾਡੇ ਸਾਥ ਦੇ ਨਾਲ ਹੀ ਹੋ ਸਕਦਾ, ਪੰਜਾਬੀ ਭਰਾਵਾਂ ਦੇ, NRI ਵੀਰਾਂ ਦੇ, ਦਾਨੀ ਸੱਜਣਾਂ ਦੇ। ਮੇਰੇ ਮਦਦ ਕਰੋ ਇਸ ਚੰਗੇ ਕੰਮ ਲਈ। ਬਹੁਤ ਬਹੁਤ ਧੰਨਵਾਦ।